ਗਾਇਕ ਦੇ ਗੀਤ ਹੋਰ ਬੱਬੂ ਮਾਨ ਦਾ ਇੱਕ ਗੀਤ ਆਇਆ ਤੇ ਉਹਦੇ ਟਾਈਟਲ ਦਾ ਕਹਿੰਦੇ ਕੋਈ ਮਸਲਾ ਪਿਆ ਹੋਇਆ, ਸ਼ਾਇਦ ਟਾਈਟਲ ਹੈ ਬਲੈਕ ਦੀਵਾਲੀ, ਤੇ ਉਹਦੇ ਕਰਕੇ ਕੁਝ ਜਿਹੜੇ ਧਾਰਮਿਕ ਸੰਗਠਨ ਨੇ, ਖਾਸ ਕਰਕੇ ਹਿ- ਹਿੰਦੂ ਧਰਮ ਨਾਲ ਜੁੜੇ ਹੋਏ, ਉਹਨਾਂ ਨੇ ਇਤਰਾਜ਼ ਕੀਤਾ ਕਿ ਬਈ ਇਹ ਟਾਈਟਲ ਸਹੀ ਨਹੀਂ ਹੈ।
ਦੇਖੋ, ਇਹਦਾ ਜਵਾਬ ਤੇ ਹੁਣ ਫਿਰ ਜਾਂ ਤੇ ਕੋਈ ਸਿਆਣੇ ਬੰਦੇ ਦੇ ਸਕਦੇ ਸੀ ਜਾਂ ਬੱਬੂ ਮਾਨ ਦੇ।
ਹੂੰ।
ਮੇਰੇ ਕੋਲ ਇਹਨਾਂ ਚੀਜ਼ਾਂ ਦਾ ਤਾਂ ਹੈ ਨਹੀਂ, ਪਰ ਗੱਲ ਇਹ ਆ ਕਿ ਇੱਕ ਸ਼ਬਦ ਆਪਾਂ ਜਦੋਂ ਬੇਅਦਬੀ ਵਾਲਾ ਮਾਮਲਾ ਪੰਜਾਬ 'ਚ ਵਾਪਰਿਆ ਨਾ, ਮੈਨੂੰ ਯਾਦ ਆ ਕਿ ਉਸ ਵੇਲੇ ਵੀ ਕਾਲੀ ਦੀਵਾਲੀ ਦੀ ਕਾਲ ਸੀਗੀ।
ਜੀ।
ਕੁਝ ਖਾਸ ਮੌਕਿਆਂ ਤੇ ਸ਼ਬਦ ਇਸਤੇਮਾਲ ਕੀਤਾ ਜਾਂਦਾ। ਜੇ ਤੇ ਕਿਸੇ ਸੰਦਰਭ 'ਚ, ਮੈਂ ਗਾਣਾ ਨਹੀਂ ਸੁਣਿਆ ਐਕਚੁਅਲ 'ਚ, ਮੈਂ ਸੁਣਾਂਗਾ ਜ਼ਰੂਰ, ਫਿਰ ਪਤਾ ਲੱਗਦਾ ਕਿ ਉਹਦਾ ਗਾਣੇ ਦਾ ਸੰਦਰਭ ਕੀ ਆ, ਹਨਾ।
ਹੂੰ। ਜੀ ਜੀ।
ਵਿਦਆਊਟ ਸੰਦਰਭੀਕਰਨ ਆਪਾਂ ਕੋਈ ਓਪੀਨੀਅਨ ਦਈਏ ਤੇ ਮੇਰੇ ਖਿਆਲ ਦੇ ਨਾਲ ਉਹ ਠੀਕ ਨਹੀਂ ਹੈ।
ਨਿਚੋੜ ਕੱਢਣਾ ਤਾਂ ਬੜਾ।
ਸੁਣਨਾ ਪਵੇਗਾ ਕਿ ਉਹ ਕਿਸ ਸੰਦਰਭ 'ਚ ਆ, ਕੀ ਕੋਈ ਕਿਸਾਨੀ ਦੇ ਸੰਦਰਭ 'ਚ ਆ ਜਾਂ ਕਿਸੇ ਹੋਰ ਵਰਗ ਦੀ ਗੱਲ ਕਰਦਾ ਹੈ ਕਿ ਨਹੀਂ ਬਈ ਸਾਡੀ ਕਾਹਦੀ ਦੀਵਾਲੀ ਆ ਵੀ, ਹਾਂ।
ਹੂੰ।
ਆਪਾਂ ਸੁਣਦੇ ਹੀ ਆ ਨਾ ਕਈ ਵਾਰ ਕਿ ਬਈ ਇੱਦਾਂ ਜੀ ਉੱਦਾਂ, ਇੱਕ ਕਾਲ ਆਉਂਦੀ, ਕਈ ਵਾਰ ਮੁਲਾਜ਼ਮ ਤਬਕਾ ਵੀ ਕਾਲ ਦਿੰਦਾ ਹੁੰਦਾ ਇੱਦਾਂ ਦੀ ਵੀ।
ਹਾਂਜੀ ਹਾਂਜੀ। ਹੂੰ।
ਮੈਂ ਤੇ ਅਕਸਰ ਦੇਖਿਆ ਕਿ ਐਤਕੀ ਫਲਾਣੇ ਦੀ ਦੀਵਾਲੀ ਇੱਦਾਂ ਰਹੇਗੀ, ਉੱਦਾਂ ਰਹੇਗੀ, ਇਹ ਸ਼ਬਦ ਤੇ ਚੱਲਦੇ ਨੇ।
ਜੀ।
ਉਹ ਕਿਸ ਸੰਦਰਭ 'ਚ ਬੋਲਿਆ ਗਿਆ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ ਜੀ, ਪਰ ਨਹੀਂ ਵਿਵਾਦ ਹੋਣਾ ਚਾਹੀਦਾ।
ਹੂੰ ਹੂੰ।
ਦੀਵਾਲੀ ਆ, ਖੁਸ਼ੀਆਂ ਦਾ ਤਿਉਹਾਰ ਆ ਤੇ ਠੀਕ ਆ, ਨਿਰਵਿਵਾਦ ਚੱਲੇ ਕੰਮ ਤੇ ਬਿਹਤਰ ਆ। ਪਰ ਜੇ ਕੋਈ ਇਸ ਤਰ੍ਹਾਂ ਆਪਣੇ ਸੰਦਰਭ ਨੂੰ ਮੁੱਖ ਰੱਖ ਕੇ ਕੋਈ ਟਾਈਟਲ ਦਿੰਦਾ ਤੇ ਉਹ ਵੀ ਉਹ ਕਹਿ ਲਓ ਕਿ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦੇ ਹਿੱਸੇ ਆਉਣਾ ਚਾਹੀਦਾ, ਉਹਦੇ ਤੇ ਨਹੀਂ ਇੰਨਾ ਬੋਲਣਾ ਚਾਹੀਦਾ।
ਜੀ। ਹੂੰ।
ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤ ਵੱਡੀ ਗੱਲ ਹੈ। ਹਾਂ, ਉਹ ਜਿਹੜੇ ਧਾਰਮਿਕ ਸੰਗਠਨ ਸਨਾਤਨ ਦੇ ਨਾਲ ਜੁੜੇ ਜਾਂ ਹਿੰਦੂ ਭਾਈਚਾਰੇ ਨਾਲ ਜੁੜੇ ਹੋ ਸਕਦੇ, ਕਿਉਂਕਿ ਉਹਨਾਂ ਵਾਸਤੇ ਦੀਵਾਲੀ ਜਿਹੜੀ ਹੈ ਉਹ ਇੱਕ ਆਸਥਾ ਦਾ, ਪੂਜਾ ਦਾ ਵਿਸ਼ਾ ਵੀ ਹੋ ਜਾਂਦਾ ਨਾ ਜੀ।
ਜੀ ਜੀ। ਬਿਲਕੁਲ ਬਿਲਕੁਲ।
ਕਿਸੇ ਨੂੰ ਬਲੈਕ ਕਹਿਣਾ ਸ਼ਾਇਦ ਤਾਂ ਇਤਰਾਜ਼ ਹੋਏਗਾ ਨਾ।
ਹਾਂ, ਹੋ ਸਕਦਾ, ਪਰ ਜਿਵੇਂ ਆਪਣਾ ਜਿਹੜਾ ਜੇ ਆਪਾਂ ਕਾਲੀ ਦੀਵਾਲੀ ਵਾਲਾ ਸੰਦਰਭ ਵੀ ਦੇਖੀਏ ਤਾਂ ਉਹ ਹੋਰ ਹੁੰਦਾ ਹੈ।
ਹਾਂ, ਮੈਂ ਉਹ ਤਾਂ ਦੱਸ ਰਿਹਾ ਨਾ ਕਿ ਅੱਗੇ ਵੀ ਇਸ ਤਰ੍ਹਾਂ ਦੇ ਸ਼ਬਦ ਬੋਲੇ ਜਾਂਦੇ ਨੇ।
ਜੀ।
ਅੱਛਾ, ਉਸ ਵੇਲੇ ਬੜਾ ਵਿਵਾਦ ਹੋਇਆ ਸੀ, ਮੈਨੂੰ ਯਾਦ ਹੈ ਕਿ ਕਾਲੀ ਦੀਵਾਲੀ ਦੀ ਜਦੋਂ ਕਾਲ ਆਈ ਤੇ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਬਿਆਨ ਦਿੱਤਾ ਸੀਗਾ ਕਿ ਬਈ ਕਿਹੜਾ ਤੁਹਾਡੀਆਂ ਮਤਲਬ ਕਿ ਲਾਈਟਾਂ ਬੰਦ ਕਰਾਏਗਾ ਜਾਂ ਇੱਦਾਂ ਕਰਾਏਗਾ, ਕਿਹੜਾ ਰੁਕੇਗਾ, ਅਸੀਂ ਹੈਗੇ ਹਾਂ।
ਹੂੰ ਹੂੰ।
ਤਾਂ ਉਸ ਵੇਲੇ ਉਹ ਬਿਆਨ ਬਹੁਤ ਭਾਰੀ ਪੈ ਗਿਆ ਸੀਗਾ ਸਿਕੰਦਰ ਸਿੰਘ ਮਲੂਕਾ ਹੋਰਾਂ
ਜੀ ਜੀ। ਖੈਰ ਚਲੋ, ਸੱਚੀ ਗੱਲ ਤੁਹਾਡੇ ਵਾਲੀ ਨਿਚੋੜ ਜਿਹਾ ਉਹ ਹੈ ਕਿ ਭਾਈ ਚਲੋ ਵਿਵਾਦ ਨਹੀਂ ਹੋਣਾ ਚਾਹੀਦਾ, ਰਲ ਮਿਲ ਕੇ ਚਲੋ ਦਿਨ ਆਉਂਦਾ ਕੋਈ, ਹੈ ਨਾ।
ਨੂੰ। ਵਿਵਾਦ ਨਹੀਂ ਹੋਣਾ ਚਾਹੀਦਾ। ਅੱਛਾ, ਮੈਂ ਤਾਂ ਕਹਿੰਦਾ ਕਿ ਸਾਰੇ ਯਾਰ ਮਤਲਬ ਕਿ ਤਿਉਹਾਰ ਜਿਹੜੇ ਹੁੰਦੇ ਆ ਨਾ ਇੱਦਾਂ ਦੇ, ਉਹ ਮਤਲਬ ਕਿ ਸਟ੍ਰੈਸ 'ਚ ਰਹਿਣ ਵਾਲੇ ਲੋਕਾਂ ਲਈ ਯਾਰ ਅੱਜ ਕੱਲ੍ਹ ਉੱਦਾਂ ਹੀ ਸਟ੍ਰੈਸਾਂ ਚੱਕੀ ਫਿਰਦੇ, ਤਾਂ ਉਹਨਾਂ ਵਾਸਤੇ ਇੱਕ ਵਧੀਆ ਮੌਕਾ ਆ ਕਿ ਖੁਸ਼ ਹੋਵੋ ਤਾਂ ਖੁਸ਼ ਰਹਿਣ ਦਾ ਜਦੋਂ ਵੀ ਮੌਕਾ ਮਿਲਦਾ ਖੁਸ਼ ਹੋ ਜਾਣਾ ਚਾਹੀਦਾ।
ਹੂੰ।
ਸਾਡੇ ਕੁਝ ਜ਼ਿਆਦਾ ਹੀ ਕੱਟੜ ਹੋਏ ਪਏ ਹਾਂ ਅਸੀਂ, ਆਹ ਫਲਾਣੇ ਦਾ ਤਿਉਹਾਰ ਹੈ, ਫਲਾਣੇ ਦਾ, ਸਾਡਾ ਆਹ ਹੈ, ਸਾਡਾ ਉਹ ਕੀ ਫਰਕ ਪੈਂਦਾ ਯਾਰ, ਕੁਛ ਨਹੀਂ ਹੈ।
ਜੀ।
ਜਿੱਥੇ ਵੀ ਖੁਸ਼ੀ ਮਿਲਦੀ ਹੈ
ਇੱਕ ਇਹ ਪੱਖ ਵੀ ਹੈ, ਦੂਜਾ ਤੁਸੀਂ ਥੋੜ੍ਹਾ ਬਹੁਤਾ ਵਪਾਰ ਵਾਲੇ ਪਾਸੇ ਵੀ ਦੇਖੋ, ਸਾਰਿਆਂ ਦਾ ਕੰਮ ਕਾਰ ਚੱਲ ਪੈਂਦਾ ਜੀ। ਕੋਈ ਦੁਕਾਨਦਾਰ ਬੰਦੇ ਨੇ, ਉਹਨਾਂ ਦਾ ਚੱਲ ਪੈਂਦਾ, ਕੋਈ ਮਜ਼ਦੂਰ ਬੰਦੇ ਆ, ਰੰਗ ਰੋਗਨ ਕਰਨ ਵਾਲੇ, ਉਹਨਾਂ ਦਾ ਕੰਮ ਚੱਲ ਪੈਂਦਾ।
ਹੂੰ
ਤਾਂ ਰਲ ਮਿਲ ਕੇ ਮੈਨੂੰ ਲੱਗਦਾ ਸਾਰਿਆਂ ਦਾ ਰੋਜ਼ੀ ਰੋਟੀ ਦਾ ਪ੍ਰਬੰਧ ਵੀ ਹੋ ਜਾਂਦਾ। ਅਤੇ ਜਿਹੜੀ ਤੁਸੀਂ ਗੱਲ ਕਹੀ।
ਆਸ਼ਿਕ ਮਸ਼ੂਕ ਨੂੰ ਕਹਿ ਰਿਹਾ ਹੈ, ਤੂੰ ਮਹਿਲਾਂ 'ਚ ਮਨਾਵੇਂ ਸਾਡੀ ਬਲੈਕ ਦੀਵਾਲੀ। ਅੱਛਾ, ਠੀਕ ਹੈ ਜੀ। ਹਾਂ ਬਈ, ਹੋ ਸਕਦਾ, ਪਰ ਮੇਰੇ ਖਿਆਲ ਦੇ ਨਾਲ ਹੁਣ ਇਹਨਾਂ ਚੀਜ਼ਾਂ ਤੇ ਇੱਕ ਗਾਣੇ ਤੇ ਬਹਿਸ ਕਰੀਏ ਤੇ ਠੀਕ ਨਹੀਂ ਹੈ।
ਸਹੀ ਗੱਲ ਹੈ ਜੀ।
ਕਿਉਂ? ਕਿਉਂਕਿ ਮੇਰੇ ਖਿਆਲ ਦੇ ਨਾਲ ਦੇਖੋ, ਬੱਬੂ ਮਾਨ ਆਪਣੇ ਆਪ ਦੇ ਵਿੱਚ ਉਹ ਬੜੇ ਪੜ੍ਹੇ ਲਿਖੇ ਬੰਦੇ ਨੇ, ਪਰ ਮੇਰਾ ਮੰਨਣਾ ਹੈ ਕਿ ਐਸਾ ਤਿਉਹਾਰ ਹੈ ਇਹ ਕਿ ਚਲੋ ਮਰਗ ਹੋ ਜਾਵੇ, ਕੋਈ ਬਹੁਤ ਵੱਡਾ ਕੌਮ ਦਾ ਕਿਸੇ ਨਾਲ ਕੋਈ ਤਰਾਸਦਿਕ ਕੰਮ ਹੋ ਜਾਵੇ, ਉਹ ਤੇ ਵੱਖਰੀ ਗੱਲ ਆ, ਬਟ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਘਰ ਬਲੈਕ ਰਹਿ ਜਾਂਦਾ ਹੋਏਗਾ ਕਿ ਇੱਕ ਦੀਵਾ ਵੀ ਨਾ ਬਲਦਾ ਹੋਵੇ।
ਹੂੰ। ਜੀ ਜੀ। ਹੂੰ।
ਇਹ ਮੇਰਾ ਮੰਨਣਾ ਹੈ।
ਉਹ ਕੋਈ ਤਰਾਸਦੀ ਵਾਲੀ ਗੱਲ ਵੱਖਰੀ ਹੋ ਜਾਂਦੀ, ਉਸ ਤੋਂ ਬਿਨਾਂ ਤਾਂ ਚਲੋ।
ਠੀਕ ਆ, ਕੋਈ ਬਹੁਤ ਮਹਿੰਗਾ ਡੱਬਾ ਬਣਾ ਕੇ ਲਿਆਉਂਦਾ ਹੈ ਜਵਾਕਾਂ ਵਾਸਤੇ, ਕੋਈ ਉਹਦੀ ਕੀਮਤ ਪੰਜ ਸੱਤ ਹਜ਼ਾਰ ਵੀ ਹੋਊਗੀ, ਤੇ ਕੋਈ ਲੱਡੂ ਹੀ ਲੈ ਆਉਂਦਾ ਚਾਰ ਘਰੇ।
ਹੂੰ। ਜੀ ਜੀ ਜੀ।
ਇਹ ਸੁੱਖ ਸੁੱਖਾਂ ਦੀ ਜਦੋਂ ਦੀਵਾਲੀ ਆਉਂਦੀ ਆ, ਦੀਵਾ ਹਰੇਕ ਦੇ ਘਰ ਬਲਦਾ।
ਹੂੰ।
ਕੋਈ ਮੈਂ ਤੇ ਐਸਾ ਆਸ਼ਿਕ ਨਹੀਂ ਦੇਖਿਆ ਆ ਪੰਜਾਬ 'ਚ ਲੱਭੋ, ਇੱਟ ਦੇ ਉੱਤੇ ਬੈਠੇ ਆਸ਼ਿਕ, ਕੀ ਇਹਨਾਂ ਦੇ ਘਰਾਂ 'ਚ ਦੀਵਾਲੀ ਨਹੀਂ ਬਲਦੀ?
ਹੂੰ। ਜੀ ਜੀ।
ਤੇ ਬਹੁਤ ਮਤਲਬ ਕਿ ਬਈ ਇਹਨਾਂ ਨੇ ਕੁੰਡੀਆਂ ਜਿਹੜੀਆਂ ਤਗੜੇ ਤਗੜੇ ਮਤਲਬ ਕਿ ਮਹਿਲਾਂ ਵਾਲਿਆਂ ਨਾਲ ਫਸਾਈਆਂ ਹੁੰਦੀਆਂ ਨੇ ਜੀ।
ਸੱਚੀ ਗੱਲ ਹੈ। ਹੂੰ। ਹੂੰ। ਜੀ ਜੀ ਮਿੰਟੂ।